ਰੌਣਕ ਡੇਅਰੀ ਫਾਰਮ ਤੇ ਬਾਈ ਜੀ ਸਵਾਗਤ ਆ ਸਾਰੇ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਬਾਈ ਜੀ ਆਪਾਂ ਬਾਈ ਹਰਚੇਤ ਦੇ ਘਰੋਂ ਪਿੰਡ ਨੱਤ ਬਗੇਰ ਜ਼ਿਲ੍ਹਾ ਬਠਿੰਡਾ ਤੋਂ ਲੈ ਕੇ ਆਏ ਆ। ਬਾਈ ਨੇ ਤੀਸਰਾ ਸੂਆ ਮੱਝ ਸੇਲ ਕਰਨੀ ਹੈ ਵੀਰੇ, ਬਹੁਤ ਚੰਗੇ ਰਿਕਾਰਡ ਦੀ ਆ। ਬਾਈ ਆਪ ਵੀ ਵੈਸੇ ਵੈਟਰਨਰੀ ਡਾਕਟਰ ਆ, ਚੰਗੇ ਬਾਈ ਕਹਿੰਦਾ ਸੀਮਨ ਦੀ ਆ। ਸਾਰੀ ਡਿਟੇਲ ਭਰਾ ਨਾਲ ਕਰਾਂਗੇ ਕੀ ਮੁੱਲ ਰਹੂਗਾ ਤੇ ਬਾਈ ਦਾ ਮੋਬਾਈਲ ਨੰਬਰ ਵੀ ਵੀਡੀਓ 'ਚ ਸ਼ੇਅਰ ਕਰਾਂਗੇ। ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਉਣੇ ਆ। ਆ ਜਾ ਬਾਈ ਹਰਚੇਤ ਵੀਡੀਓ ਦੇ ਸਾਹਮਣੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਪਹਿਲਾਂ ਤਾਂ ਆਪਦਾ ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਸੰਤਾਲੀ ਅਠਤਾਲੀ ਸੱਤ ਉਣੰਜਾ ਜੀ।
ਨੜਿਨਵੇਂ ਇੱਕ ਸੌ ਹਾਂਜੀ, ਅੜਤਾਲੀ ਸੱਤ ਸੌ ਉਣੰਜਾ।
ਸੰਤਾਲੀ ਜੀ, ਅਠਤਾਲੀ ਸੱਤ ਉਣੰਜਾ ਉਣੰਜਾ ਜੀ।
ਤੇ ਬਾਈ ਕਿੰਨਵੇਂ ਸੂਏ ਮੱਝ ਆ ਇਹ?
ਤੀਜੇ ਸੂਏ ਸੂ ਗਈ ਜੀ ਹੁਣ।
ਤੀਸਰੇ ਸੂਏ ਸੂਗੀ।
ਹਾਂਜੀ ਹਾਂਜੀ।
ਠੀਕ ਆ ਵੀਰੇ, ਸੀਮਨ ਦਾ ਪਤਾ ਕਿਹੜੇ ਦੀ ਆਪ ਇਹ?
ਇਹ ਸ- ਅ, ਅ, ਸਿਹਾਰ ਦੀ ਸਰਕਾਰੀ ਸੀਮਨ ਦੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਸੀਂ ਆਪ ਹੀ ਸੀਮਨ ਭਰਿਆ ਸੀਗਾ। ਤੇ ਕਿੰਨਵਾਂ ਮੰਨ ਕੇ ਤੀਸਰਾ ਸੂਆ ਗਾ, ਦੁੱਧ ਕਿੰਨਾ ਕੁ ਦਿੱਤਾ ਤੁਹਾਡੇ ਕੋਲੇ ਦੂਸਰੇ ਸੂਏ ਨੇ?
ਅ, ਹੁਣ ਇਸ ਦੀ ਸਤਾਰਾਂ ਲੀਟਰ ਕਰੂਗੀ ਜੀ ਤੇ ਸੋਲਾਂ ਲੀਟਰ ਦਿੱਤਾ ਜੀ।
ਪੰਦਰਾਂ ਸੋਲਾਂ ਚੋਇਆ ਤੂੰ ਦੂਜੇ ਸੂਏ, ਜਮਾ ਖੁੱਲਾ ਬਾਈ ਹੈ।
ਹਾਂਜੀ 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 ਹਾਂ, ਬਾਕੀ ਸੇਵਾ ਤੇ ਡਿਪੈਂਡ ਆ ਜੀ, ਵਾਲਾ ਸੇਵਾ ਕਰੂਗਾ ਤਾਂ ਉਹ ਹੋਊਗਾ ਜੀ।
ਹਾਂ ਹਾਂ, ਤੇ ਅੱਜ ਕਿੰਨੇ ਕੁ ਦਿਨਾਂ ਦੀ ਕੱਚੀ ਹੈ, ਦਿਨ ਕਿੰਨੇ ਰਹਿ ਗਏ?
ਬਸ ਦਸ ਕੁ ਦਿਨਾਂ ਦੀ ਕੱਚੀ ਆ ਜੀ, ਬਸ ਲੈ ਜੂਗੀ ਹਫ਼ਤਾ ਦਸ ਦਿਨ ਜੀ।
ਹਫਤਾ ਦਸ ਦਿਨ ਲੈ ਜੂਗੀ।
ਹਾਂਜੀ ਹਾਂਜੀ
ਇਹ ਦੇਖ ਲਓ ਬਾਈ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਹਫਤਾ ਦਸ ਦਿਨ ਬਾਈ ਕਹਿੰਦਾ ਲੈ ਜੂ। ਊਂ ਦਿਨ ਪੂਰੇ ਹੋ ਗਏ ਬਾਈ ਇਹਦੇ?
ਹਾਂਜੀ, ਉਹ ਦਿਨ ਪੂਰੇ ਹੋ ਗਏ ਜੀ।
ਅੱਛਾ ਅੱਛਾ,
ਹਾਂਜੀ ਹਾਂ, ਹੁਣ ਇਹ ਹੁਣ ਕਰਾ ਉਹ ਹੁਣ ਡਰਦੀ ਡਰਦੀ ਕਰਕੇ ਉਹ ਆ ਜੀ, ਠ- ਠੰਡੀ ਸੀਲ ਪੂਰੀ ਆ ਜੀ, ਐ ਕਿਵੇਂ ਮਰਜ਼ੀ ਹੱਥ ਲਾਈ ਜਾਵੇ।
ਹਾਂ ਇਹ ਤਾਂ ਬਾਈ ਕਈ ਵਾਰ ਇਹਨਾਂ ਬਗਾਨੇ ਬੰਦੇ ਤੋਂ ਜਿਵੇਂ ਵੀਡੀਓ ਵਾਲਾ ਮੈਂ ਨਹੀਂ ਆਇਆ ਚੱਲ ਹਨਾ, ਐ ਪਸ਼ੂ ਡਰ ਜਾਂਦਾ।
ਹਾਂਜੀ ਹਾਂ ਹਾਂਜੀ ਹਾਂ,
ਬਾਕੀ ਲੇਵੇ ਲੂਵੇ ਦੀ ਬਹੁਤ ਵਧੀਆ। ਖੇਰਾਂ ਬਾਈ ਇਹਨੂੰ ਤੋੜ ਦੇ, ਬਾਕੀ ਮੁੱਲ ਆਪਾਂ ਕਰਦੇ ਆਂ ਵੀਡੀਓ ਦੇ ਵਿੱਚ ਹੀ।
ਠੀਕ ਹੈ
ਇਹ ਦੇਖ ਲਓ ਬਾਈ, ਤੁਹਾਨੂੰ ਆਪਾਂ ਤੋੜ ਕੇ ਝੋਟੀ ਦਿਖਾ ਦਿੰਨੇ ਆ। ਤੀਸਰਾ ਸੂਆ ਬਾਈ ਕਹਿੰਦਾ ਸੂਣੀ ਆ, ਦਿਨ ਹੋ ਗਏ ਪੂਰੇ, ਗੱਲ ਕਰ ਹਜੇ ਦਸ ਦਿਨ ਤਕਰੀਬਨ ਉੱਤੋਂ ਦੀ ਲੈ ਜੂਗੀ। ਤੇ ਜੇ ਕਿਸੇ ਭਰਾ ਨੇ ਇਸ ਤਰ੍ਹਾਂ ਵਿਕਾਊ ਪਸ਼ੂ ਦੀ ਐਡ ਕਰਾਉਣੀ ਆ, ਮੇਰਾ ਬਾਈ ਜੀ ਨੰਬਰ ਆ ਪਚੱਤਰ ਦੋ ਸੌ ਨੱਬੇ ਜ਼ੀਰੋ ਜ਼ੀਰੋ ਛੇ ਸੌ ਇਕੱਤੀ। ਲਿਆ ਬਾਈ ਇੱਧਰ ਨੂੰ ਲਿਆ, ਕੋਈ ਗੱਲ ਨਹੀਂ, ਜਾਂ ਇੱਧਰ ਨੂੰ ਲੈ ਜਾ ਬਾਈ, ਹਾਂ ਲੈ ਜਾ ਇੱਧਰ, ਕੋਈ ਗੱਲ ਨਹੀਂ। ਆਹ ਦੇਖੋ ਬਹੁਤ ਵੱਡੇ ਕੱਦ ਵਿੱਢ ਦੀ ਆ, ਥਣਾ ਥੁਣਾ ਦੀ ਬਹੁਤ ਲੇਵਾ। ਦੇਖੋ ਵੀਰੇ, ਉਧਰ ਨੂੰ ਮੋੜ ਲਾ ਵੀਰੇ, ਕੋਈ ਗੱਲ ਨਹੀਂ, ਉਧਰ ਨੂੰ ਮੋੜ ਲਾ, ਕਈ ਵਾਰ ਨਾ ਪੱਕੇ ਤੇ ਪਸ਼ੂ ਤਿਲਕ ਨਾ ਜਾਵੇ। ਆਹ ਦੇਖੋ ਬਾਈ, ਜ਼ੂਮ ਕਰਕੇ ਦਿਖਾ ਦਿੰਦਾ ਤੁਹਾਨੂੰ ਸੱਜਣੋ। ਬੰਨ ਲਾ ਵੀਰੇ, ਬੰਨ ਲਾ, ਕੋਈ ਗੱਲ ਨਹੀਂ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਆਹ ਦੇਖ ਲਓ, ਇੱਕ ਘਰੇਲੂ ਜ਼ਿਮੀਦਾਰ, ਘਰੇਲੂ ਪਸ਼ੂ ਪਾਲਕ ਹੈ ਵੀਰੇ। ਤੇ ਜੇ ਬਾਈ ਆਪਾਂ ਇਹਦਾ ਮੁੱਲ ਇੱਕ ਜਾਇਜ਼ ਜਾਂ ਮੁੱਲ ਹੀ ਕਰੀ, ਜਿਹੜੇ ਚੋਂ ਛੋਟ ਛੱਪਾ ਅਗਲਾ ਮੰਗ ਕੇ ਬਾਹਲੇ ਖੜ ਜਾਂਦਾ, ਫਿਰ ਦਿੰਦੇ ਅੱਧ ਚ ਆ ਕੇ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਬਾਈ।
ਠੀਕ ਹੈ ਜੀ, ਠੀਕ ਹੈ। ਇੱਕ ਪਚਾਨਵੇਂ ਜੀ।
ਇੱਕ ਪਚਾਨਵੇਂ, ਇੱਕ ਲੱਖ ਪਚਾਨਵੇਂ ਹਜ਼ਾਰ ਬਾਈ ਜੀ ਮੁੱਲ ਆ।
ਹਾਂਜੀ,
ਛੱਡ ਕਿੰਨੇ ਦੀ ਦੇਂਗਾ ਬਾਈ?
ਸਾਡੇ ਬਸ ਉਹ ਕਰ ਲਾਂਗੇ ਜੀ।
ਵੀ ਬਸ ਮੌਕੇ ਤੇ ਹੋ ਜੂ।
ਹਾਂਜੀ ਹਾਂ, ਮੌਕੇ ਤੇ ਹੋ ਜਾਊਗਾ ਜੀ, ਵੇਖ ਕੇ ਜੀ।
ਠੀਕ ਆ ਵੀਰੇ, ਤੀਸਰੇ ਸੂਏ ਵਾਸਤੇ ਆ, ਇੱਕ ਲੱਖ ਪਚਾਨਵੇਂ ਹਜ਼ਾਰ ਬਾਈ ਜੀ ਕਹਿੰਦੇ ਮੁੱਲ ਆ। ਵੀਡੀਓ ਦੇ ਉੱਤੇ ਬਾਈ ਦਾ ਮੋਬਾਈਲ ਨੰਬਰ ਚੱਲੀ ਜਾਂਦਾ, ਕਰ ਲਿਓ ਸੰਪਰਕ। ਤੇ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ।